ਤੇ ਇਸ ਵੇਲੇ 12:32 ਮਿੰਟ ਤੇ 42 ਸੈਕਿੰਡ ਹੋ ਚੁੱਕੇ ਨੇ। ਪਿਛਲੇ 43 ਸਾਲ ਤੋਂ ਅਸੀਂ ਤੁਹਾਡੇ ਸੇਵਾ ਵਿੱਚ ਇਹ ਪ੍ਰੋਗਰਾਮ ਪੇਸ਼ ਕਰਦੇ ਆ ਰਹੇ ਹਾਂ। ਇਸ ਦੇ ਵਿੱਚ ਅਸੀਂ ਰੋਜ਼ਾਨਾ ਹੀ ਫਰਾਡ ਦੀਆਂ ਖਬਰਾਂ ਨੂੰ ਤਰਜੀਹ ਦਿੰਦੇ ਹਾਂ ਅਤੇ ਆਪਣੇ ਦੇਸ਼ ਦੀ ਏਕਤਾ ਦੀ ਗੱਲ ਕਰਦੇ ਹਾਂ। ਹਿੰਦੁਸਤਾਨ ਜ਼ਿੰਦਾਬਾਦ। ਤੁਸੀਂ ਜਾਣਦੇ ਹੋ ਕਿ ਅਸੀਂ ਭਾਰਤ ਤੋਂ, Punjab ਤੋਂ ਸਪੈਸ਼ਲੀ ਹੈਲਪਲਾਈਨ 35 ਸਾਲ ਤੁਹਾਡੀ ਸੇਵਾ ਵਿੱਚ ਪੇਸ਼ ਕੀਤੀ, ਜਿਸ ਦੇ ਵਿੱਚ Punjab ਦੇ ਡੀਜੀਪੀ ਸੰਜੀਵ ਕਾਲੜਾ ਸਾਹਿਬ ਤੁਹਾਡੇ ਦੁੱਖ ਤਕਲੀਫ ਸੁਣਦੇ ਰਹੇ ਅਤੇ ਤੁਸੀਂ ਆਪਣੀਆਂ ਪ੍ਰੋਬਲਮ ਸਾਂਝੀਆਂ ਕੀਤੀਆਂ ਅਤੇ ਹਮੇਸ਼ਾ ਅਸੀਂ ਇਸ ਹੈਲਪਲਾਈਨ ਤਹਿਤ ਤੁਹਾਡੀ ਮਦਦ ਕਰਦੇ ਆ ਰਹੇ ਹਾਂ, ਜੋ ਕਿ ਕੰਟੀਨਿਊ ਹੈ। ਮੇਰੇ ਲਾਈਨ 'ਤੇ ਇਸ ਵੇਲੇ Punjab ਪੁਲਿਸ ਦੇ ਅਫਸਰ ਸਾਹਿਬਾਨ, ਦੋਰਾਹਾ ਦੇ ਪੁਲਿਸ ਸਟੇਸ਼ਨ ਦੇ ਮੁਖੀ ਆਕਾਸ਼ ਦੱਤ ਸਾਹਿਬ ਨੇ। ਇੰਸਪੈਕਟਰ ਸਾਹਿਬ ਕਰਨ ਦੇ ਨਾਲ ਗੱਲਬਾਤ ਕਰਨ ਦਾ ਮਕਸਦ ਹੈ, ਇੱਕ ਲੜਕੀ ਨੇ 7 ਦੇ ਲਗਭਗ ਮੰਗਣੀਆਂ ਕਰਾਈਆਂ ਅਤੇ ਉਸ ਦੀ ਮਾਂ ਅਤੇ ਕੁਝ ਹੋਰ ਲੋਕ ਅਤੇ ਨਾਲ ਨਾਲ ਅਸੀਂ ਪੀੜਤ ਲੋਕਾਂ ਨਾਲ ਗੱਲਬਾਤ ਕੀਤੀ ਹੈ ਤੇ ਇਸ ਵੇਲੇ ਅਸੀਂ ਤੁਹਾਡੀ ਸੇਵਾ ਵਿੱਚ ਇਸ ਸਟੋਰੀ ਨੂੰ ਆਰਸੀਐਮਪੀ ਤੱਕ ਪਹੁੰਚਾਉਣ ਤੋਂ ਪਹਿਲਾਂ ਮੇਰੀ ਕੋਸ਼ਿਸ਼ ਹੈ ਕਿ ਇੰਸਪੈਕਟਰ ਸਾਹਿਬ ਦੇ ਤੋਂ ਹੋਰ ਜਾਣਕਾਰੀ ਲੈ ਸਕੀਏ ਕਿ ਇਸ ਫਰਾਡ ਦੇ ਵਿੱਚ ਕੀ ਕੁਝ, ਕਿਹੜੇ ਲੋਕ ਹੋਰ ਇਨਵੋਲਵ ਨੇ। ਸਭ ਤੋਂ ਪਹਿਲਾਂ ਅਸੀਂ ਇੰਸਪੈਕਟਰ ਸਾਹਿਬ ਦਾ welcome ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੇਵਾਂਗੇ। ਸੁਖਦਰਸ਼ਨ ਕੌਰ ਮਾਂ ਦਾ ਨਾਮ ਹੈ ਅਤੇ ਧੀ ਦਾ ਨਾਮ ਹਰਪ੍ਰੀਤ ਹੈਪੀ ਦੱਸਿਆ ਜਾਂਦਾ ਹੈ, ਪਰ ਪਾਸਪੋਰਟ ਦੀ ਫੋਟੋਕਾਪੀ ਮਿਲ ਚੁੱਕੀ ਹੈ, ਜੋ ਕਿ ਅਸੀਂ ਕੈਨੇਡੀਅਨ ਐਮਬੈਸੀ ਨੂੰ ਨਹੀਂ ਬਲਕਿ ਅਸੀਂ ਸਾਡੇ ਭਾਰਤ ਦੇ ਹਾਈ ਕਮਿਸ਼ਨ ਦੇ ਕੋਲ ਆਫਿਸ ਨੂੰ, TORONTO ਦੇ ਕੌਂਸਲ ਜਨਰਲ ਨੂੰ ਭੇਜ ਰਹੇ ਹਾਂ ਅਤੇ ਹੋਮ ਮਿਨਿਸਟਰੀ ਤੱਕ ਵੀ ਇਹ ਮੈਸੇਜ ਪਹੁੰਚਾ ਰਹੇ ਹਾਂ ਕਿ ਜਿਹੜੇ ਲੋਕ ਫਰਾਡ ਕਰਦੇ ਨੇ ਜਾਂ ਦੇਸ਼ ਦੇ ਵਾਸਤੇ ਜ਼ਹਿਰ ਉਗਲਦੇ ਨੇ, ਉਹਨਾਂ ਵਾਸਤੇ ਅਸੀਂ ਰੋਜ਼ਾਨਾ ਹੀ ਲੋਕਾਂ ਨੂੰ ਅਪਡੇਟ ਕਰਦੇ ਹਾਂ। ਇੰਸਪੈਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ BBC TORONTO radio ਅਤੇ ਟੀਵੀ ਸ਼ੋਅ ਦੇ ਵਿੱਚ ਜੀ ਆਇਆਂ ਕਬੂਲ ਕਰੋ। Welcome to show.
Thank you sir, thank you ਜੀ।
ਇੰਸਪੈਕਟਰ ਸਾਹਿਬ, ਕਿੰਨਾ ਕੁ ਸਮਾਂ ਹੋ ਗਿਆ ਆਪ ਜੀ ਨੂੰ ਪੁਲਿਸ ਅਫਸਰ ਤੌਰ ਤੇ ਤੁਸੀਂ ਪੁਲਿਸ ਨੂੰ ਜੁਆਇਨ ਕੀਤਾ ਨੂੰ?
ਮੈਨੂੰ ਸਰ ਤਕਰੀਬਨ ਪਿਛਲੇ 9 ਸਾਲ ਤੋਂ ਮੈਂ ਪੁਲਿਸ ਡਿਪਾਰਟਮੈਂਟ ਵਿੱਚ ਤੈਨਾਤ ਹਾਂ ਜੀ ਤੇ ਇੱਥੇ ਦੋਰਾਹਾ ਸਟੇਸ਼ਨ ਦੇ ਵਿੱਚ ਮੈਨੂੰ 3 ਮਹੀਨੇ ਹੋ ਚੁੱਕੇ ਨੇ ਪੋਸਟ।
ਆਈ ਸੀ। ਮੇਰੇ ਖਿਆਲ ਕਿ Punjab ਅਸੀਂ ਹਰੇਕ ਸਾਲ ਆਉਂਦੇ ਹਾਂ ਗਵਰਨਮੈਂਟ ਸੱਦੇ ਤੇ, ਬਟ ਆਪ ਜੀ ਦੇ ਨਾਲ ਮੁਲਾਕਾਤ ਹੋਈ ਹੈ ਪਹਿਲੀ ਵਾਰੀ। ਮੇਰੇ ਖਿਆਲ ਆਪਾਂ ਰੇਡੀਓ ਤੇ ਗੱਲਬਾਤ ਕਰ ਰਹੇ ਹਾਂ ਔਰ ਸਾਨੂੰ ਬੜਾ ਮਾਣ ਹੈ Punjab ਦੇ ਪੁਲਿਸ ਅਫਸਰਾਂ ਤੇ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾ ਰਹੇ ਉਸ ਵਿੱਚ ਬੜੀ ਸਫਲਤਾ ਮਿਲ ਰਹੀ ਹੈ ਔਰ ਬੜਾ ਸਖਤ ਕੰਮ ਕਰਨਾ ਪੈ ਰਿਹਾ Punjab ਪੁਲਿਸ ਨੂੰ। ਅੱਤਵਾਦ ਦੇ ਵੇਲੇ ਅਤੇ ਫਿਰੌਤੀਆਂ ਕੈਨੇਡਾ ਵਿੱਚ ਮੰਗੀਆਂ ਜਾ ਰਹੀਆਂ ਨੇ ਅਤੇ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਲੜਾਈ ਲੜਨਾ ਇਹ ਇੱਕ ਬਹੁਤ ਸਖਤ ਜੌਬ ਹੈ ਤੁਹਾਡੀ ਔਰ ਅਸੀਂ ਤੁਹਾਡੀ ਜੌਬ ਨੂੰ ਅਤੇ ਤੁਹਾਨੂੰ ਸਲੂਟ ਕਰਦੇ ਹੋਏ ਗੱਲਬਾਤ ਕਰਨੀ ਚਾਹਾਂਗੇ ਕਿ ਇੱਕ ਬਹੁਤ ਵੱਡਾ ਫਰਾਡ ਜਿਹੜਾ ਹੈ ਉਹ ਸਾਡੀ ਨਜ਼ਰ ਵਿੱਚ ਆਇਆ। ਮੈਂ ਰੇਡੀਓ ਟੈਲੀਵਿਜ਼ਨ ਨਾਲ ਹਿੰਦੁਸਤਾਨ ਪੋਸਟ ਅਖਬਾਰ ਵੀ ਅਸੀਂ ਪ੍ਰਿੰਟ ਕਰਦੇ ਹਾਂ। ਇੰਸਪੈਕਟਰ ਸਾਹਿਬ, ਇੱਕ ਜਿਹੜੀ ਸੁਖਦਰਸ਼ਨ ਨਾਂ ਦੀ ਔਰਤ ਹੈ ਜਿਸ ਦੀ ਧੀ ਹਰਪ੍ਰੀਤ ਹੈਪੀ ਆ, ਤੁਸੀਂ ਮੈਨੂੰ ਕਰੈਕਟ ਕਰ ਸਕਦੇ ਹੋ ਕਿ ਇਹਦਾ ਨਾਮ ਪਾਸਪੋਰਟ ਤੇ ਹਰਪ੍ਰੀਤ ਹੈਪੀ ਉਹੀ ਹੈ ਜੋ ਕਿ ਸਾਡੇ ਪਾਸ ਡਾਕੂਮੈਂਟ?
ਜੀ। ਹਰਪ੍ਰੀਤ ਹੈਰੀ।
ਹਰਪ੍ਰੀਤ ਹੈਰੀ।
ਹਰਪ੍ਰੀਤ ਹੈਰੀ।
ਇਹ ਹੈਰੀ ਇਹਦਾ ਤਖੱਲਸ ਹੈ ਜਾਂ ਫਿਰ ਪਾਸਪੋਰਟ ਤੇ ਫੁੱਲ ਨੇਮ ਕੀ ਇਹਦਾ ਵੈਸੇ ਲੜਕੀ ਦਾ?
ਇਹਦਾ ਹਰਪ੍ਰੀਤ ਕੌਰ ਹੈ ਜੀ ਜਸਟ।
ਹਾਂਜੀ,
ਹਰਪ੍ਰੀਤ ਕੌਰ ਇਹਦਾ ਨਾਮ ਹੈ ਜੀ, ਹੈਰੀ ਇਹਦਾ ਨਿਕਨੇਮ ਹੈ।
ਠੀਕ ਹੈ ਜੀ। ਇੰਸਪੈਕਟਰ ਸਾਹਿਬ, ਤੁਹਾਨੂੰ ਕਿਵੇਂ ਕਿਸ ਤਰ੍ਹਾਂ ਕਲੂ ਮਿਲਿਆ ਕਿ ਇਹ ਜਿਹੜਾ ਗਰੋਹ ਆ ਇਹ ਠੱਗੀਆਂ ਮਾਰਿਆ ਅਤੇ ਕਿੰਨੇ ਲੋਕਾਂ ਦੇ ਨਾਲ ਇਹਨਾਂ ਨੇ ਠੱਗੀ ਮਾਰੀ ਆ, ਕਿ ਇਹ ਲੜਕੀ ਇੱਕ ਹੈ ਜਿਹੜੀ ਕਿ ਇੱਥੇ ਕੈਨੇਡਾ ਦੇ ਵਿੱਚ ਇੱਕ ਬਜ਼ੁਰਗ ਨਾਲ ਵਿਆਹ ਵੀ ਉਹਨੇ ਕਰਾ ਲਿਆ ਠੱਗੀ ਮਾਰ ਕੇ? ਇਹ ਵੀ ਸਾਨੂੰ ਕੁਝ ਘੰਟੇ ਪਹਿਲਾਂ ਮੈਂ ਜਾਣਕਾਰੀ ਲਈ ਇੱਥੋਂ ਦੀ ਪੁਲਿਸ ਤੋਂ। ਮੈਂ BRAMPTON ਸ਼ਹਿਰ ਅੰਟਾਰੀਓ ਤੋਂ ਪ੍ਰੋਗਰਾਮ ਟੈਲੀਕਾਸਟ ਕਰ ਰਿਹਾ, ਦੁਨੀਆ ਵਿੱਚ ਲੋਕ ਵੇਖ ਰਹੇ ਨੇ। ਸੋ ਇੰਸਪੈਕਟਰ ਸਾਹਿਬ ਦੀ ਤਸਵੀਰ ਵੀ, ਗੁਰਪ੍ਰੀਤ ਜੀ ਪਲੀਜ਼ ਕੋਸ਼ਿਸ਼ ਕਰੋ ਕਿ ਇੰਸਪੈਕਟਰ ਸਾਹਿਬ ਦੀ ਤਸਵੀਰ ਜਿਹੜੀ ਹੈ ਉਹ ਲਾਓ ਤਾਂ ਕਿ ਆਪਾਂ ਲੈਸ ਲੱਗਦਾ ਦੋਰਾਹਾ ਜਿਹੜਾ ਹੈ ਉਹ ਖੰਨੇ ਵਿੱਚ ਪੈਂਦਾ ਮੇਰੇ ਖਿਆਲ। ਇੰਸਪੈਕਟਰ ਸਾਹਿਬ, I am correct? ਆਪ ਜੀ ਐਸਐਸਪੀ?
ਜੀ ਜੀ ਜੀ, ਪੁਲਿਸ ਡਿਸਟ੍ਰਿਕਟ ਖੰਨਾ ਦੇ।
ਹਾਂ, ਡਿਸਟ੍ਰਿਕਟ ਖੰਨਾ ਦੇ ਥੱਲੇ ਨੇ ਇੰਸਪੈਕਟਰ ਸਾਹਿਬ ਜੀ।
ਜੀ।
ਔਰ ਇੱਥੇ ਡੀਐਸਪੀ ਪੱਟੀ ਸਾਹਿਬ ਅਤੇ ਮੇਰੇ ਖਿਆਲ ਡੀਐਸਪੀ ਮਲਹੋਤਰਾ ਸਾਹਿਬ, ਮੇਰੇ ਖਿਆਲ ਤੁਹਾਡੇ ਡਿਪਟੀ ਸਾਹਿਬ ਨੇ ਤੁਹਾਡੇ।
ਹਾਂਜੀ ਹਾਂਜੀ, ਡੀਐਸਪੀ ਹੇਮੰਤ ਮਲਹੋਤਰਾ ਸਰ।
ਹਾਂ, ਮੇਰੇ ਖਿਆਲ ਪੱਟੀ ਸਾਹਿਬ ਉਹ ਸਿਟੀ ਵਿੱਚ ਨੇ ਮੇਰੇ ਖਿਆਲ।
ਉਹ ਖੰਨੇ ਚ ਨੇ।
ਹਾਂ, ਉਹ ਖੰਨੇ ਵਿੱਚ ਨੇ, ਕਿਉਂਕਿ ਮੈਂ Punjab ਆਇਆ ਸੀ ਤਾਂ ਉਦੋਂ ਮੈਂ ਜਦੋਂ ਗਿਆ ਤਾਂ ਉਹ ਮੈਨੂੰ ਵਿਜ਼ਿਟ ਤੇ ਮੈਨੂੰ ਆਏ ਸੀ, ਕਿਉਂਕਿ ਸਰਕਾਰ ਦੇ ਵੱਲੋਂ ਮੈਨੂੰ ਸੁਰੱਖਿਅਤ ਪ੍ਰੋਵਾਈਡ ਕੀਤੀ ਜਾਂਦੀ ਹੈ।
ਜੀ ਜੀ ਜੀ, ਖੰਨੇ। ਜੀ ਜੀ ਜੀ।
ਕੁੱਲ ਮਿਲਾ ਕੇ ਅਸੀਂ ਜਾਣਨਾ ਚਾਹੁੰਦੇ ਹਾਂ ਇੰਸਪੈਕਟਰ ਸਾਹਿਬ ਕਿ ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਕਿ ਇੱਕ ਔਰਤ ਜਿਹੜੀ ਹੈ ਉਹ ਅੱਜ ਸ਼ਗਨ ਦੇਣ ਆ ਰਹੀ ਹੈ? ਪੀੜਤ ਪਰਿਵਾਰ ਨੇ ਤੁਹਾਨੂੰ ਇਨਫੋਰਮ ਕੀਤਾ ਜਾਂ ਫਿਰ ਕੋਈ ਤੁਹਾਨੂੰ ਕੁਸਰ ਮੁਸਰ ਕਿਸੇ ਨੇ ਟੈਲੀਫੋਨ ਤੇ ਜਾਣਕਾਰੀ ਦਿੱਤੀ, ਜਾਂ ਪੀੜਤ ਪਰਿਵਾਰ ਖੁਦ ਆਪ ਆਇਆ ਤੁਹਾਡੇ ਕੋਲ?
ਇਹ ਸਰ 10 ਤਰੀਕ ਦੀ ਗੱਲ ਹੈ ਜੀ, 10 ਜੁਲਾਈ ਦੀ ਗੱਲ ਹੈ ਕਿ ਸਾਡੇ ਇੱਥੇ ਦੋਰਾਹਾ ਦੇ ਵਿੱਚ ਇੱਕ ਨਿੱਜੀ ਹੋਟਲ ਪੈਂਦਾ, ਉੱਥੇ ਇੰਗੇਜਮੈਂਟ ਦਾ ਪ੍ਰੋਗਰਾਮ ਸੀਗਾ।
ਜੀ।
ਤੇ ਜਦੋਂ ਉੱਥੇ ਇੰਗੇਜਮੈਂਟ ਦਾ ਪ੍ਰੋਗਰਾਮ ਸੀ, ਉੱਥੇ ਹੋਟਲ ਵਾਲਿਆਂ ਨੇ ਦੇਖਿਆ ਕਿ ਲੜਕਾ ਜਿਹਦਾ ਇੰਗੇਜਮੈਂਟ ਹੋ ਰਹੀ ਹੈ ਜਿਸਦੀ, ਉਹ ਤਾਂ ਪ੍ਰੈਜ਼ੈਂਟ ਹੈ, ਪਰ ਲੜਕੀ ਵੀ ਉੱਥੇ ਜਸਟ ਇੱਕ ਫੋਟੋ ਹੈ ਜਿਹਦੇ ਨਾਲ ਇੰਗੇਜਮੈਂਟ ਹੋ ਰਹੀ ਹੈ। ਤਾਂ ਸਾਨੂੰ ਹੋਟਲ ਵਾਲਿਆਂ ਨੇ ਇਨਫੈਕਟ ਜੇ
ਹਾਂ ਹਾਂ, ਜਿਹੜਾ ਕਿ ਆਪਣੇ ਪਵਿੱਤਰ ਸਿੰਘ ਦਾ ਲੜਕਾ ਆ ਆਪਣੇ,
ਜੀ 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 ਜੀ, ਫੈਜ਼ਗੜ੍ਹ ਪਿੰਡ ਦਾ ਜੋ ਲੜਕਾ ਜੀ।
ਇੱਕ ਸੈਕਿੰਡ, ਜਿਹੜਾ ਕਿ ਰਾਜਗੜ੍ਹ ਦਾ ਲੜਕਾ ਹੈ ਨਾ?
ਨਹੀਂ, ਫੈਜ਼ਗੜ੍ਹ ਦਾ ਜੀ, ਫੈਜ਼ਗੜ੍ਹ ਦਾ
ਅੱਛਾ ਜੀ। ਉਹਨਾਂ ਨੇ ਦੱਸਿਆ ਮੈਨੂੰ ਕਿ ਉਹਨਾਂ ਨੇ ਜਗਦੀਪ ਹੈ ਲੜਕੇ ਦਾ ਨਾਂ?
ਜੀ। ਨਹੀਂ ਸਾਨੂੰ ਜੀ ਪਵਿੱਤਰ ਸਿੰਘ ਦਾ ਲੜਕਾ, ਪਵਿੱਤਰ ਸਿੰਘ ਦਾ ਜੋ ਲੜਕਾ
ਹਾਂ ਹਾਂ,
ਜੀ, ਉਹਦੀ ਇੰਗੇਜਮੈਂਟ ਚੱਲ ਰਹੀ ਸੀ ਤੇ ਸਾਨੂੰ ਸਾਡੇ ਸੋਰਸਸ ਨੇ ਦੱਸਿਆ ਵੀ ਇੱਥੇ ਕੋਈ ਜਿਹੜੀ ਗੜਬੜ ਲੱਗ ਰਹੀ ਹੈ, ਵੀ ਜਿੱਦਾਂ ਗੱਲਬਾਤ ਚੱਲ ਰਹੀ ਹੈ, ਕਿਉਂਕਿ ਕੁੜੀ ਵਾਲਿਆਂ ਦੇ ਉੱਥੇ ਜਸਟ 3 ਤੋਂ 4 ਬੰਦੇ ਹੀ ਮੌਜੂਦ ਸੀ।
ਓਕੇ।
ਇਨ ਦਾ ਮੀਨ ਟਾਈਮ ਜੋ ਇੱਕ ਧਿਰ ਨਾਲ ਪਹਿਲਾਂ ਇਹ ਰਿਸ਼ਤਾ ਕਰ ਚੁੱਕੇ ਸੀ, ਦੂਲੋਵਾਲ ਪਿੰਡ ਤੋਂ ਬਠਿੰਡੇ ਦੇ ਰਾਜਵਿੰਦਰ ਸਿੰਘ ਹੈ, ਇਹ ਵੀ ਉੱਥੇ ਪਹੁੰਚੇ, ਇਹਨਾਂ ਨੇ ਸਾਨੂੰ ਅਪਰੋਚ ਕੀਤਾ, ਜਿਸ ਦੇ ਤਹਿਤ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਤਾਂ ਵਾਕਈ ਗੱਲ ਸੱਚ ਸੀ ਕਿ ਸੁਖਦਰਸ਼ਨ ਕੌਰ ਨਾਲ ਉਹਨਾਂ ਦਾ ਬੇਟਾ ਮਨਪ੍ਰੀਤ ਸਿੰਘ ਸੀ, ਇੱਕ ਇਹਨਾਂ ਦਾ ਸਾਥੀ ਸੀ ਅਸ਼ੋਕ ਕੁਮਾਰ, ਜੋ ਕਿ ਹਰ ਜਗ੍ਹਾ ਦੇ ਰਿਸ਼ਤੇ ਤੇ ਇਹੀ ਜਾਣੇ ਜਾਂਦੇ ਸੀਗੇ।
ਹੂੰ ਹੂੰ ਜੀ ਜੀ ਜੀ
ਤੇ ਇਹ ਇੱਥੇ ਰਿਸ਼ਤਾ ਕਰ ਚੁੱਕੇ ਸੀ ਤੇ ਉਹਨਾਂ ਤੋਂ 1 ਲੱਖ ਰੁਪਏ ਲੈ ਚੁੱਕੇ ਸੀ ਤੇ ਰਿਸ਼ਤਾ ਕਰਨ ਤੋਂ ਬਾਅਦ ਇਹਨਾਂ ਨੇ ਹੋਰ ਉਹਨਾਂ ਤੋਂ ਅਮਾਉਂਟ ਲੈਣੀ ਸੀਗੀ।
ਜੀ
ਜਦੋਂ ਸਾਰਾ ਮਾਮਲਾ ਸਾਡੇ ਧਿਆਨ ਵਿੱਚ ਆਇਆ ਜੀ, ਅਸੀਂ ਇਹਨਾਂ ਦੋਸ਼ੀਆਂ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ।
ਜੀ।
ਮੁਕੱਦਮੇ ਤੋਂ ਬਾਅਦ ਜਦੋਂ ਅਸੀਂ ਤਫਤੀਸ਼ ਸ਼ੁਰੂ ਕੀਤੀ ਤਾਂ ਹੌਲੀ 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 ਇੱਕ ਇੱਕ ਕਰਕੇ ਜਦੋਂ ਇਹਨਾਂ ਦੇ ਖਾਤਿਆਂ ਦੀ ਅਸੀਂ ਡਿਟੇਲ ਕਢਾਈ ਵੀ ਕਿੱਥੋਂ ਕਿੱਥੋਂ ਪੈਸੇ ਆ ਰਹੇ ਨੇ, ਉਹਨਾਂ ਵਿਅਕਤੀਆਂ ਨੂੰ ਜਦੋਂ ਅਸੀਂ ਅਪਰੋਚ ਕੀਤਾ ਜੀ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਸਾਨੂੰ ਪਤਾ ਲੱਗਾ ਕਿ ਤਕਰੀਬਨ 7 ਤੋਂ 8 ਵਿਅਕਤੀ ਇਹੋ ਜਿਹੇ ਨੇ ਜਿਨ੍ਹਾਂ ਤੋਂ ਇਹਨਾਂ ਨੇ ਰਿਸ਼ਤੇ ਦੇ ਨਾਮ ਤੇ ਪੈਸੇ ਲਏ ਹੋਏ ਨੇ ਤੇ ਉਹਨਾਂ ਨਾਲ ਵੀਡੀਓ ਕਾਲ ਰਾਹੀਂ ਜਾਂ ਕੁੜੀ ਦੀ ਫੋਟੋ ਰੱਖ ਕੇ ਉਹਨਾਂ ਨਾਲ ਇੰਗੇਜਮੈਂਟ ਕੀਤੀ ਹੋਈ ਹੈ ਤੇ ਉਹਨਾਂ ਨਾਲ ਵਾਅਦਾ ਕੀਤਾ ਹੋਇਆ ਕਿ ਜਦੋਂ ਲੜਕੀ ਆਊਗੀ, ਉਹਨਾਂ ਦੇ ਜੋ ਲੜਕੇ ਹਨ ਉਹਨਾਂ ਨਾਲ ਵਿਆਹ ਕੀਤਾ ਜਾਊਗਾ ਤੇ ਵਿਆਹ ਤੋਂ ਬਾਅਦ ਉਹਨਾਂ ਨੂੰ ਕੈਨੇਡਾ ਲੜਕੀ ਬਾਹਰ ਲੈ ਕੇ ਜਾਊ।
ਹੂੰ ਜੀ। ਜੀ। ਹੂੰ ਜੀ।
ਜੀ
ਲੜਕੀ ਨੇ ਇਹ ਕਲੇਮ ਕੀਤਾ, ਸਾਡੇ ਕੋਲ ਸਟੇਟਮੈਂਟ ਦਿੱਤੀ ਹੈ ਜਿਹੜੀ ਰਿਕਾਰਡਡ ਹੈ, ਲੋੜ ਪੈਣ ਤੇ ਹੋ ਸਕਦਾ ਕਿ ਜੱਜ ਸਾਹਿਬ ਦਾ ਜੇ ਹੁਕਮ ਹੋਵੇ ਤਾਂ ਅਸੀਂ ਇਹ ਪ੍ਰੋਸੀਡ ਕਰ ਸਕਦੇ ਹਾਂ।
ਜੀ।
ਉਹਨਾਂ ਨੇ ਕਲੇਮ ਕੀਤਾ ਕਿ ਬਾਈ ਮਿਸਟੇਕ ਜਿਹੜੀ ਲੜਕੀ ਹੈ ਹਰਪ੍ਰੀਤ ਹੈਰੀ, ਉਹਨੇ ਇੱਕ ਵੀਡੀਓ ਮੈਸੇਜ ਭੇਜਣਾ ਸੀ ਆਪਣੀ ਮਦਰ ਨੂੰ, ਸੁਖਦਰਸ਼ਨ ਨੂੰ, ਤਾਂ ਉਹ ਬਾਈ ਮਿਸਟੇਕ ਜਿਹੜਾ ਰਾਜਵਿੰਦਰ ਆ ਉਹਦੇ ਫੋਨ ਤੇ ਆ ਗਿਆ। ਜਦੋਂ ਉਹਦੇ ਫੋਨ ਤੇ ਆਇਆ ਤਾਂ ਉਹਨਾਂ ਨੂੰ ਸ਼ੱਕ ਉੱਥੋਂ ਪੈਦਾ ਹੋਈ।
ਨਹੀਂ, ਇਹ ਸੁਖਦਰਸ਼ਨ ਕੌਰ ਨੇ ਮੈਸੇਜ ਭੇਜਣਾ ਸੀ ਜੀ ਆਪਣੀ ਲੜਕੀ ਨੂੰ, ਉਹ ਤੋਂ ਮਿਸਟੇਕਨਲੀ ਇਹ ਜਿਹੜਾ ਮੈਸੇਜ ਹੈ ਇਹ ਲੜਕਾ ਜੋ ਰਾਜਵਿੰਦਰ ਹੈ ਉਹਦੇ ਕੋਲ ਭੇਜਿਆ ਗਿਆ, ਜਿੱਥੇ ਉਹਨੂੰ ਸ਼ੱਕ ਪਿਆ ਤੇ ਉਹਨੇ ਜਦੋਂ ਪਤਾ ਕੀਤਾ।
ਅੱਛਾ, ਗੱਲ ਉਲਟ ਹੋ ਗਈ ਮੁੰਡੇ ਤੋਂ, ਉਹ ਮੁੰਡਾ ਕਨਫਿਊਜ਼ ਹੋ ਕੇ ਉਲਟੀ ਗੱਲ ਕਰ ਗਿਆ।
ਜੀ ਜੀ ਜੀ
ਇਹ ਮੈਸੇਜ ਸੁਖਦਰਸ਼ਨ ਕੌਰ ਨੇ ਭੇਜਣਾ ਸੀ ਆਪਣੀ ਕੁੜੀ ਨੂੰ, ਉਹਨੇ ਗਲਤੀ ਨਾਲ ਇਸ ਰਾਜਵਿੰਦਰ ਭੇਜ ਦਿੱਤਾ।
ਜੀ ਜੀ ਜੀ, ਪਰ ਉਹ ਭੇਜਿਆ ਗਿਆ ਰਾਜਵਿੰਦਰ ਸਿੰਘ ਨੂੰ ਭੇਜਿਆ ਗਿਆ।
ਆਈ ਸੀ। ਸੋ ਉਹ ਮੈਸੇਜ ਜਿਹੜਾ ਆ ਸਾਡੇ ਪਾਸ ਰਿਕਾਰਡਡ ਪਿਆ ਆ, ਸੋ ਉਹ ਮੈਂ ਟੈਲੀਕਾਸਟ ਨਹੀਂ ਕਰਾਂਗਾ ਕੁਝ ਕਾਰਨਾਂ ਕਰਕੇ, ਕਿਉਂਕਿ ਇਹ ਫਿਰ ਹੋ ਸਕਦਾ ਕਿ ਟੈਸਟ ਕਰਨਾ ਪਵੇ ਕੋਰਟ ਦੇ ਵਿੱਚ ਜਾਣ ਤੋਂ ਪਹਿਲਾਂ।
ਜੀ
ਸੋ ਆਈਮ ਹੋਲਡ, ਕੁਝ ਡਾਕੂਮੈਂਟ ਜਿਹੜੇ ਮੈਂ ਹੋਲਡ ਕਰ ਰਿਹਾ। ਸੋ ਹੁਣ ਤੱਕ ਤੁਸੀਂ ਅਰੈਸਟ ਜਿਹੜਾ ਆ ਉਹ ਸੁਖਦਰਸ਼ਨ ਕੌਰ, ਅਸ਼ੋਕ ਅਤੇ ਜਿਹੜਾ ਮੁੰਡਾ ਇਹਦਾ ਕੀ ਨਾਮ ਹੈ, ਹਰਪ੍ਰੀਤ ਹੈਰੀ ਜਿਹੜਾ
ਮਨਪ੍ਰੀਤ ਸਿੰਘ ਦਾ ਬ੍ਰਦਰ ਹੈ ਜੀ ਜੋ ਹਰਪ੍ਰੀਤ ਦਾ।
ਜੀ, ਇਹਨਾਂ ਦੇ ਜਿਹੜਾ ਆਪਣੇ ਸੁਖਦਰਸ਼ਨ ਕੌਰ ਦਾ ਪਤੀ ਪਰਮੇਸ਼ਰ ਆ, ਉਹ ਦੇਸ਼ ਕੌਮ ਦਾ ਰਖਵਾਲਾ ਰਿਹਾ, ਫੌਜ ਵਿੱਚ ਰਿਹਾ।
ਜੀ ਜੀ ਜੀ, ਉਹ ਸਾਬਕਾ ਫੌਜੀ ਰਹੇ ਜੀ।
ਔਰ ਦੇਖੋ, ਬੜੇ ਅਫਸੋਸ ਦੀ ਗੱਲ ਹੈ ਕਿ ਜਦੋਂ ਕਿਸੇ ਫੌਜੀ ਦੀ ਗੱਲ ਹੁੰਦੀ ਹੈ ਤਾਂ ਮੈਂ ਹਮੇਸ਼ਾ ਹੀ ਸਰਚ ਕੌਮ ਦਾ ਸਲੂਟ ਕਰਦੇ ਹਾਂ, ਤੇ ਜਦੋਂ ਕਿਸੇ ਪੁਲਿਸ ਅਫਸਰ ਦੀ ਗੱਲ ਹੁੰਦੀ ਹੈ ਤਾਂ ਅਸੀਂ ਤੁਹਾਡੀ ਵਰਦੀ ਨੂੰ ਤੇ ਤੁਹਾਡੀ ਜ਼ਿੰਮੇਵਾਰੀ, ਰਿਸਪਾਂਸਿਬਿਲਟੀ ਨੂੰ ਹਮੇਸ਼ਾ ਅਸੀਂ ਸਲੂਟ ਕਰਦੇ ਹਾਂ ਤੇ ਕਰਦੇ ਰਹਾਂਗੇ।
ਜੀ
I am not a police minded, but I am police ਦੀ ਜਿਹੜੀ ਜੌਬ ਆ ਬੜੀ ਰਿਸਕ ਵਾਲੀ ਜੌਬ ਆ, ਔਰ ਜੇ ਪੁਲਿਸ ਅਫਸਰ ਨਾ ਤਨਦੇਹੀ ਨਾਲ ਕੰਮ ਕਰਦੇ ਹੋਣ ਤਾਂ ਕ੍ਰਾਈਮ ਜਿਹੜਾ ਹੈ ਰਾਤੋਂ ਰਾਤ ਜਿਹੜਾ ਹੈ ਇਹ ਦੁੱਗਣਾ ਤਿੱਗਣਾ ਹੋ ਸਕਦਾ, ਤੇ ਬਹੁਤ ਜ਼ਿੰਮੇਵਾਰੀ ਦੇ ਨਾਲ ਤੁਸੀਂ ਆਪਣੀ ਡਿਊਟੀ ਦੇ ਰਹੇ ਹੋ।
ਜੀ।
ਤੁਸੀਂ ਇਹਨਾਂ ਲੋਕਾਂ ਨੂੰ ਅਰੈਸਟ ਕਰਕੇ ਇਹਨਾਂ ਨੇ ਕੀ ਕਬੂਲਿਆ ਰਿਮਾਂਡ ਦੇ ਵਿੱਚ?
ਇਹਨਾਂ ਨੇ ਜੀ ਜਦੋਂ ਇਹਨਾਂ ਤੋਂ ਪੁੱਛਗਿੱਛ ਹੋਈ, ਇਹਨਾਂ ਦੇ ਅਸੀਂ ਸਾਰਾ ਚੈੱਕ ਕੀਤਾ, ਇਹਨਾਂ ਦੇ ਜਿਹੜੇ ਖਾਤੇ ਆ ਉਹ ਖੰਗਾਲੇ ਜੀ ਅਸੀਂ ਵੀ ਕਿੱਥੋਂ ਕਿੱਥੋਂ ਪੈਸਾ ਆਇਆ।
ਹਾਂ
ਉਸ ਤੋਂ ਬਾਅਦ ਜੋ ਇਹਨਾਂ ਦੇ ਫੋਨ ਵਿੱਚ ਫੋਟੋਜ਼ ਵਗੈਰਾ ਸੀ ਜੀ, ਅਲੱਗ-ਅਲੱਗ ਰਿਸ਼ਤਿਆਂ ਦੀਆਂ ਫੋਟੋਜ਼ ਸੀਗੀਆਂ। ਫਿਰ ਅਸੀਂ ਜਿਨ੍ਹਾਂ ਤੋਂ ਪੈਸਾ ਆਇਆ ਉਹਨਾਂ ਨੂੰ ਕੰਟੈਕਟ ਕੀਤਾ, ਉਹਨਾਂ ਨੇ ਸਬੂਤ ਪੇਸ਼ ਕੀਤੇ, ਜਿਹ ਤੋਂ ਇਹ ਗੱਲ ਸਾਬਤ ਹੋਈ ਕਿ ਇਹਨਾਂ ਨੇ ਆਲਰੇਡੀ 7-8 ਜਗ੍ਹਾ ਤੇ ਰਿਸ਼ਤੇ ਕੀਤੇ ਹੋਏ ਆ ਤੇ ਉਹਨਾਂ ਤੋਂ ਪੈਸੇ ਲਏ।
ਹਾਂ ਹੂੰ ਜੀ। ਕੁੱਲ ਤੁਹਾਡੇ ਮੁਤਾਬਕ ਇਹ ਕਲੇਮ ਕਰ ਰਿਹਾ ਪਵਿੱਤਰ, ਕਹਿੰਦਾ ਕਿ 1 ਕਰੋੜ ਤੇ 60 ਲੱਖ ਦੇ ਲਗਭਗ, ਇਹ ਉਹਨਾਂ ਦੇ ਮੁਤਾਬਕ ਫਿਗਰ ਹੈ, ਔਰ ਕਿ ਇੰਨੇ ਪੈਸੇ ਲੋਕਾਂ ਤੋਂ ਲੈ ਚੁੱਕੇ ਇਹ।
ਜੀ, ਇੰਨੇ ਪੈਸੇ ਦੀਆਂ ਟ੍ਰਾਂਜੈਕਸ਼ਨ ਇਹਨਾਂ ਦੇ ਖਾਤਿਆਂ 'ਚ ਹੋਈਆਂ ਨੇ।
ਇਹ ਕਦੋਂ ਦੇ ਲੱਗੇ ਹੋਏ ਨੇ ਇਸ ਕੰਮ ਤੇ? ਇਸ ਲੜਕੀ ਨੂੰ ਇੰਨੇ ਲੋਕਾਂ ਦੇ ਨਾਲ ਅਨਗੇਜ ਕਰਨ ਦੇ ਵਿੱਚ ਕਿੰਨੇ ਕੁ ਸਾਲ ਇਨਵੋਲਵ ਨੇ? ਕੋਈ ਹੈ ਟਾਈਮ ਫਰੇਮ?
ਇਹ ਜੋ ਕੰਮ ਹੈ ਜੀ, ਇਹ ਲਗਭਗ 2022 ਦੇ ਵਿੱਚ ਸ਼ੁਰੂ ਹੋ ਗਿਆ ਸੀਗਾ ਤੇ ਹੁਣ ਇਹਨਾਂ ਨੂੰ ਤਕਰੀਬਨ 3.5 ਸਾਲ ਹੋ ਗਏ ਜੀ ਇਹ ਕੰਮ ਤੇ।
ਅੱਛਾ, 3.5 ਸਾਲ ਦੇ ਵਿੱਚ 1 ਕਰੋੜ ਤੇ 60 ਲੱਖ ਰੁਪਈਆ, ਮੇਰੇ ਖਿਆਲ ਕਿ ਇੰਨਾ ਪੈਸਾ ਤੁਸੀਂ ਸਾਰੀ ਉਮਰ ਚ ਨਹੀਂ ਕਮਾਉਣਾ ਆਪਣੇ ਇੰਸਪੈਕਟਰ ਸਾਹਿਬ।
ਜੀ ਜੀ
So this is big amount, 1 crore ਤੇ 60 ਲੱਖ ਰੁਪਈਆ। ਓਕੇ, ਉਸ ਤੋਂ ਬਾਅਦ ਤੁਸੀਂ ਰਿਮਾਂਡ ਲਿਆ ਤੇ ਹੁਣ ਫਿਰ ਇਹ ਪੁਲਿਸ ਆਪਣੇ ਜੇਲ੍ਹ ਦੀ ਕਸਟਡੀ ਵਿੱਚ ਹੈ।
ਜੀ, ਜੇਲ੍ਹ ਵਿੱਚ।
ਇਹਨਾਂ ਨੇ ਹੋਰ ਕੀ ਕਬੂਲਿਆ? ਕਿੰਨੇ ਲੋਕਾਂ ਤੋਂ ਇਹ ਪੈਸੇ ਨਾਲ ਲਏ? ਇਹਨਾਂ ਨੇ ਕੁਝ ਐਡਮਿਟ ਕੀਤਾ ਹੈ?
ਇਹ ਹੁਣ ਤੱਕ ਜੀ ਇਹਨਾਂ ਵੱਲੋਂ ਜੋ ਐਡਮਿਟ ਕੀਤਾ ਗਿਆ ਸੀ ਤਕਰੀਬਨ 7-8 ਵਿਅਕਤੀ ਸੀਗੇ ਜੋ ਇਹਨਾਂ ਨੇ ਐਡਮਿਟ ਕੀਤਾ, ਪਰ ਜਿਵੇਂ ਹੀ ਹੁਣ ਇਹ ਖਬਰ ਫੈਲ ਰਹੀ ਹੈ ਜੀ ਤਾਂ ਲੋਕ ਸਾਨੂੰ ਅਪਰੋਚ ਕਰ ਰਹੇ ਨੇ ਜਿਨ੍ਹਾਂ ਕੋਲ ਇਹਨਾਂ ਨੇ ਪੈਸਾ ਲਿਆ, ਪਰ ਇਹਨਾਂ ਨੇ ਡਿਊਰਿੰਗ ਇੰਟਰੋਗੇਸ਼ਨ ਇਹ ਚੀਜ਼ ਨਹੀਂ ਕਬੂਲੀ ਸੀ।
ਹੂੰ ਹੂੰ
ਉਹ ਵੀ ਅਸੀਂ ਚੀਜ਼ ਧਿਆਨ ਵਿੱਚ ਰੱਖਦੇ ਹੋਏ ਦੁਬਾਰਾ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਉਹਦੇ ਰਿਗਾਰਡਿੰਗ ਵੀ ਪੁੱਛਗਿੱਛ ਕਰਾਂਗੇ।
ਆਈ ਸੀ। ਇੰਸਪੈਕਟਰ ਸਾਹਿਬ, ਜਿਸ ਸਵਾਲ ਦਾ ਜਵਾਬ ਨਹੀਂ ਆਪ ਜੀ ਦੇਣਾ ਚਾਹੁੰਦੇ, ਤੁਸੀਂ ਨੋ ਕਮੈਂਟ ਕਹਿ ਸਕਦੇ ਹੋ। ਕਾਨੂੰਨ ਦੇ ਮੁਤਾਬਕ we have to follow and we I like to respect, ਕਿਉਂਕਿ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਨਹੀਂ ਚਾਹੁੰਦੇ ਕਿਸੇ ਕਿਸਮ ਦਾ ਅਸੀਂ ਰੋੜਾ ਬਣ ਸਕੀਏ। ਇਨਵੈਸਟੀਗੇਸ਼ਨ ਦੌਰਾਨ ਅਸੀਂ ਤੁਹਾਡਾ ਸਾਥ ਦੇਣਾ ਚਾਹੁੰਦੇ ਤੇ ਕਮਿਊਨਿਟੀ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ।
ਜੀ
ਇਹ ਪ੍ਰੋਗਰਾਮ ਪਿਛਲੇ 43 ਸਾਲ ਤੋਂ ਚੱਲ ਰਿਹਾ ਅਤੇ ਇਹ ਪ੍ਰੋਗਰਾਮ ਹਿੰਦੁਸਤਾਨ ਦੀ ਆਵਾਜ਼ ਹੈ ਤੇ ਹਰ ਧਰਮ ਦਾ ਸਤਿਕਾਰ ਕਰਨ ਵਾਲਾ ਇਹ ਰੇਡੀਓ, ਟੈਲੀਵਿਜ਼ਨ ਅਤੇ ਹਿੰਦੁਸਤਾਨ ਪੋਸਟ ਅਖਬਾਰ ਹੈ ਜੋ ਰੋਜ਼ਾਨਾ ਅਸੀਂ ਪੇਸ਼ ਕਰਦੇ ਹਾਂ।
ਜੀ ਜੀ
ਇੰਸਪੈਕਟਰ ਸਾਹਿਬ, ਇੱਕ ਹੋਰ ਬਹੁਤ ਜ਼ਰੂਰੀ ਹੈ, ਇਸ ਦੇ ਪਿੱਛੇ ਜਾਣਨਾ ਚਾਹੁੰਦੇ ਕਿ ਇਸ ਲੜਕੀ ਦੇ ਵੱਲੋਂ ਵੀ ਤੁਹਾਨੂੰ ਕੋਈ ਕਾਲ ਜਾਣੇ ਅਣਜਾਣੇ ਆਈ ਹੈ ਜਾਂ ਕਿਸੇ ਦਾ ਪ੍ਰੈਸ਼ਰ ਪਿਆ ਹੈ ਕਿ ਤੁਹਾਨੂੰ ਪਤਾ ਹੈ ਕਿ ਸਿਸਟਮ, ਮੈਂ ਬਹੁਤਾ ਨਹੀਂ ਅੱਗੇ ਜਾਣਾ ਚਾਹੁੰਦਾ, ਤੁਸੀਂ ਸਮਝ ਗਏ ਮੇਰੇ ਜੋ ਮੈਂ ਗੱਲ ਕਰਨੀ ਚਾਹੁੰਦਾ, ਉੱਥੇ ਤੱਕ ਨਹੀਂ ਮੈਂ ਜਾਵਾਂਗਾ। ਕੋਈ ਐਸੇ ਤੁਹਾਨੂੰ ਕਾਲ ਵੀ ਆਏ ਨੇ ਜਿਹੜੇ ਕਿ ਰਫਾ ਦਫਾ ਕਰਾਉਣ ਦੇ ਵਿੱਚ ਮਤਲਬ ਆਪਣੇ ਆਪ ਨੂੰ ਉਹ ਇਨਵੋਲਵਮੈਂਟ ਕਰਨੀ ਚਾਹੁੰਦੇ ਨੇ?
ਜੀ ਨਹੀਂ, ਮੈਨੂੰ ਹਾਲੇ ਤੱਕ ਇੱਦਾਂ ਦੀ ਕੋਈ ਕਾਲ ਨਹੀਂ ਮਿਲੀ।
ਆਈ ਸੀ। ਸੋ ਇਹ ਜਿਹੜੇ 7 ਤੋਂ 8 ਲੋਕ ਨੇ, ਇਹ ਇੱਕ ਜ਼ਿਲ੍ਹੇ ਨਾਲ ਸੰਬੰਧਿਤ ਨੇ ਜਾਂ ਫਿਰ ਸਾਡੇ ਦੁਆਬਾ ਸਾਈਡ ਦੇ ਵਿੱਚ ਵੀ ਕੋਈ ਜਲੰਧਰ ਏਰੀਆ, ਹੁਸ਼ਿਆਰਪੁਰ ਏਰੀਆ ਦੇ ਕੁਝ ਲੋਕ ਨੇ?
ਇਹ ਆਲ ਓਵਰ Punjab ਜੀ ਅਲੱਗ-ਅਲੱਗ ਜ਼ਿਲ੍ਹੇ ਤੋਂ ਨੇ, ਮਤਲਬ ਕਿਸੇ ਵੀ ਇੱਕ ਜ਼ਿਲ੍ਹੇ ਤੋਂ ਦੋ ਵਿਅਕਤੀ ਨਹੀਂ, ਅਲੱਗ-ਅਲੱਗ ਜ਼ਿਲ੍ਹੇ ਤੋਂ।
ਅਲੱਗ ਵੱਖੋ ਜ਼ਿਲ੍ਹੇ ਦੇ ਨੇ। ਸੋ ਇਹਨਾਂ ਦੇ ਨਾਂ ਤੁਸੀਂ ਨਸ਼ਰ ਕਰਨਾ ਚਾਹੁੰਦੇ ਹੋ ਜਾਂ ਹਾਲੇ ਇੱਕ ਤੁਹਾਡੀ ਇਨਵੈਸਟੀਗੇਸ਼ਨ ਦਾ ਹਿੱਸਾ ਹੈ?
ਨਹੀਂ, ਇਹ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਤੇ ਉਹਦੇ ਕਰਕੇ ਮੈਂ ਨਾਮ ਨਹੀਂ ਡਿਸਕਲੋਜ਼ ਕਰ ਸਕਦਾ ਸਰ।
ਜੀ ਜੀ। ਸੋ ਇਹ ਇੱਕ ਵਿਅਕਤੀ ਤੋਂ ਵੱਧ ਤੋਂ ਵੱਧ ਜਿਹੜਾ ਪੀੜਤ ਵਿਅਕਤੀ ਹੈ, ਅਮਾਉਂਟ ਜਿਹੜਾ ਹੈ ਉਹ ਕਿੰਨੇ ਲੱਖ ਤੱਕ ਇਹ ਲੈ ਚੁੱਕੇ ਹੋ?
ਇਹ ਇੱਕ ਵਿਅਕਤੀ ਤੋਂ ਇਹਨਾਂ ਨੇ ਜੀ 35 ਲੱਖ ਰੁਪਏ ਦੀ ਠੱਗੀ ਮਾਰੀ ਸੀ, 35 ਲੱਖ ਰੁਪਏ ਦੀ।
ਤੁਸੀਂ ਦੱਸੋ ਇੰਸਪੈਕਟਰ ਸਾਹਿਬ, ਇੱਕ ਵਿਅਕਤੀ ਤੋਂ 35 ਲੱਖ ਜਿੱਥੋਂ ਲਿਆ ਹੋਊਗਾ, ਉਹ ਕੈਨੇਡਾ ਆਉਣ ਦੇ ਸੁਪਨੇ ਲੈ ਰਿਹਾ ਹੋਊਗਾ, ਤਾਂ 35 ਲੱਖ ਰੁਪਈਆ ਕਿਹਦੀ, ਜਿਹੜੇ ਆਮ ਪਿੰਡਾਂ ਵਿੱਚ ਲੋਕ ਵੱਸਦੇ ਨੇ, ਕਿਹਦੇ ਅਕਾਊਂਟ ਵਿੱਚ 35 ਲੱਖ ਹੈ? ਉਹਨੇ ਜ਼ਮੀਨ ਵੇਚੀ ਹੋਊਗੀ ਜਾਂ ਫਿਰ ਲੋਕਾਂ ਤੋਂ ਪੈਸੇ ਉਧਾਰੇ ਫੜੇ ਹੋਣਗੇ।
ਬਿਲਕੁਲ ਜੀ ਬਿਲਕੁਲ, ਉਹਨਾਂ ਨੇ ਜ਼ਮੀਨ ਵੇਚ ਕੇ, ਆਪਣੇ ਗਹਿਣੇ ਵੇਚ ਕੇ ਜੀ, ਫਿਰ ਇਹਨਾਂ ਪੈਸਿਆਂ ਦਾ ਹੱਲ ਕਰਕੇ ਲੋਕਾਂ ਨੇ ਪੈਸੇ ਦਿੱਤੇ ਸੀ।
ਹਾਂਜੀ, ਹਾਂ। ਇੰਸਪੈਕਟਰ ਸਾਹਿਬ, ਇਹ ਤੁਸੀਂ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਵੀ ਕੋਈ ਐਸਾ ਕੇਸ ਦੇ ਨਾਲ ਡੀਲ ਕੀਤਾ ਹੈ, ਡੈਲਟ ਕੀਤਾ ਹੈ ਕਿ ਇੱਕ ਲੜਕੀ ਹੋਵੇ, ਉਹਦੀ ਮਾਂ, ਰੀਅਲ ਮਦਰ ਜਿਹੜੀ ਹੈ, ਉਹ ਆਪਣੀ ਲੜਕੀ ਦੇ ਨਾਲ ਉਹਦੀ ਜ਼ਿੰਦਗੀ ਨਾਲ ਦੇਖਿਆ ਜਾਵੇ ਕਿ ਖਿਲਵਾੜ ਕਰਦੀ ਹੋਵੇ, ਤਾਂ ਮੁੰਡਿਆਂ ਦਾ ਗੱਲਾਂ ਕਰਾਉਂਦੀ ਹੋਵੇ ਕਿ ਲਓ ਮੇਰੀ ਕੁੜੀ ਨਾਲ ਗੱਲ ਕਰ ਲਓ ਇੱਕ ਮਿੰਟ। ਇਹ ਵੀ ਵੀਡੀਓ ਸਾਡੇ ਪਾਸ ਇੱਕ ਪਈ ਹੈ ਕਿ ਉਹ ਕਹਿ ਰਿਹਾ ਪਵਿੱਤਰ ਸਿੰਘ ਕਿ ਜਗਦੀਪ ਦੇ ਨਾਲ ਉਹਨੇ ਵੀਡੀਓ ਗੱਲ ਕੀਤੀ। ਮੈਂ ਕਿਹਾ ਤੁਹਾਡੇ ਫੋਨ ਤੋਂ? ਕਹਿੰਦੇ ਨੇ ਆਪਣੇ ਫੋਨ ਤੋਂ ਫੋਨ ਕਰਾਉਂਦੀ ਆ, ਤਾਂ ਗੱਲ ਜ਼ਰੂਰ ਕਰਾਉਂਦੀ ਆ ਆਪਣੇ ਮੁੰਡੇ ਨੂੰ, ਤੇ ਨੰਬਰ ਨਹੀਂ ਦਿੰਦੀ।
ਗੱਲ ਵੀ ਕਰਵਾਉਂਦੀ ਹੈ ਜੀ, ਪਰ ਮੈਂ ਜੋ ਮੇਰੀ ਸਰਵਿਸ ਹੈ ਹਾਲੇ ਤੱਕ ਮੈਂ ਪਹਿਲੀ ਵਾਰ ਦੇਖਿਆ ਵੀ ਜਿੱਥੇ ਇੱਕੋ ਟਾਈਮ ਤੇ ਭੋਲੇ ਭਾਲੇ ਲੋਕਾਂ ਨਾਲ, ਇੰਨੇ ਲੋਕਾਂ ਨਾਲ ਠੱਗੀ ਵੱਜੀ ਹੋਵੇ ਤੇ ਇੱਕ ਮਾਂ ਹੀ ਆਪਣੇ ਬੇਟੀ ਨੂੰ ਵਰਤ ਕੇ ਇੱਦਾਂ ਦੀ ਠੱਗੀ ਮਾਰੀ ਹੈ, ਇਹ ਵੀ ਇੱਕ ਰਿਸ਼ਤੇ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ ਜੀ।
ਤੁਹਾਡੇ ਥਾਣੇ ਵਿੱਚ ਹੋਰ ਵੀ ਪਹਿਲਾਂ ਰਿਪੋਰਟ ਪਹੁੰਚੀ ਸੀ ਇਸ ਕੇਸ ਵਿੱਚ? ਇਸ ਇਲਾਕੇ ਦਾ ਹੋਰ ਵੀ ਕੋਈ ਵਿਕਟਮ ਹੈ?
ਨਹੀਂ ਜੀ, ਸਾਡੇ ਇਲਾਕੇ ਨਾਲ ਰਿਲੇਟਡ ਨਹੀਂ ਹੈ, ਹੋਰ ਅਲੱਗ-ਅਲੱਗ ਥਾਵਾਂ ਤੇ ਇਹਨਾਂ ਦੀ ਕੰਪਲੇਂਟਸ ਚੱਲਦੀਆਂ।
ਆਈ ਸੀ। ਤੁਹਾਡੇ ਤੱਕ ਕਿਸੇ ਹੋਰ ਆਪਣੇ ਡਿਸਟ੍ਰਿਕਟ ਦੇ ਸੀਨੀਅਰ ਅਫਸਰ ਦੇ ਵੱਲੋਂ ਸੰਪਰਕ 'ਚ ਤੁਹਾਡੀ ਕੋਈ ਕਨਵਰਸੇਸ਼ਨ ਹੋਈ ਹੋਵੇ ਕਿ ਕੋਈ ਜ਼ਿਲ੍ਹੇ ਨਾਲ, ਜਲੰਧਰ ਨਾਲ ਕੋਈ ਸੰਬੰਧਿਤ ਹੈ, then I talk to SSP Jalandhar ਨਾਲ ਜਾਂ ਹੋਰ ਕਿਸੇ ਨਾਲ ਗੱਲਬਾਤ ਕਰ ਸਕੇ, ਕਿਉਂਕਿ ਇਹ ਸਾਰੀ ਰਿਪੋਰਟ ਅਸੀਂ ਇੱਥੇ RCMP ਜਾਂ CBSA ਨੂੰ ਦੇ ਦੇਣਾ ਚਾਹੁੰਦਾ ਮੈਂ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਕੇਸ ਮੈਂ ਇੱਥੇ ਡੀਲ ਕੀਤੇ ਨੇ ਜਿਹਨਾਂ ਮੈਂ ਡਿਪੋਰਟ ਕਰਾਇਆ ਆ ਔਰ ਸ਼ਰੇਆਮ ਕਰਾਇਆ ਆ, ਅਤੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਤਹਿਤ ਜਿਹੜਾ ਆ ਇਹ ਡਿਪੋਰਟੇਸ਼ਨ ਹੋਣੀ ਚਾਹੀਦੀ ਆ, ਕਿਉਂਕਿ ਇਹ ਬਹੁਤ ਵੱਡਾ ਇੱਕ ਫਰਾਡ ਹੈ। ਸੋ ਇਹ ਹੁਣ ਤੁਸੀਂ ਇਹਨਾਂ ਤੇ ਚਾਰਜਸ ਜਿਹੜੇ ਨੇ, FIR ਦਰਜ ਕੀਤੀ ਆ, ਕਿਹੜੇ ਕਿਹੜੇ ਚਾਰਜ ਲਾਏ ਨੇ, ਇਹ ਤਾਂ ਤੁਸੀਂ ਦੱਸ ਸਕਦੇ ਹੋ?
ਇਹ IPC ਦੀ ਜੋ ਸੈਕਸ਼ਨ ਨੇ ਜੀ 406, 420 ਤੇ 120 ਦੀ, ਉਹਨਾਂ ਦੇ ਤਹਿਤ ਆਪਾਂ ਇਹਨਾਂ ਤੇ ਕਾਰਵਾਈ ਕੀਤੀ ਹੈ।
ਹਾਂ ਹਾਂ ਹੂੰ ਹੂੰ ਜੀ, ਸੋ ਇਸ ਜਿਹੜੀ ਇਹ ਲੜਕੀ ਆ, ਇਹ ਕਲੈਣੀ ਆ, ਜਿਹੜੀ ਠੱਗਣੀ ਆ, ਔਰ ਇਹਨੇ ਤਾਂ ਨਹੀਂ, ਕਿਉਂਕਿ ਬਾਹਰ ਬੈਠੀਆਂ ਲੜਕੀਆਂ ਜਿਹੜੀਆਂ ਬਹੁਤ ਤਿੱਖੀਆਂ ਨੇ, ਤਿੱਖੀ ਗੱਲ ਕਰਦੀਆਂ ਤੇ ਇਹ ਸਮਝਦੀਆਂ ਕਿ ਕਾਨੂੰਨ ਸਾਨੂੰ ਪਤਾ ਆ ਕਿ ਸਾਡੇ ਨਾਲ ਅਸੀਂ ਡੀਲ ਕਰਦੇ ਆ, ਸਾਨੂੰ ਵੀ ਕਈ ਵਾਰੀ ਕੁਝ ਅਪਸ਼ਬਦ ਬੋਲਣ ਦੀ ਕੋਸ਼ਿਸ਼ ਕਰਦੇ ਤਾਂ ਫਿਰ ਅਸੀਂ ਪੁਲਿਸ ਨੂੰ ਕੇਸ ਦਿੰਦੇ ਇੱਥੇ। ਤੁਹਾਡੇ ਨਾਲ ਵੀ ਕੋਈ ਐਸੀ ਤਲਖੀ ਵਿੱਚ ਤੁਹਾਡੇ ਸਟਾਫ ਦੇ ਨਾਲ ਕੋਈ ਇਹਨੇ ਬਦਤਮੀਜ਼ੀ ਵਾਲੀ ਭਾਸ਼ਾ ਦੀ ਵਰਤੋਂ ਕੀਤੀ ਹੋਵੇ ਤੁਹਾਡੇ ਆਫਿਸ 'ਚ?
ਜੀ ਨਹੀਂ, ਇੱਦਾਂ ਦੀ ਕੋਈ ਨਹੀਂ ਗੱਲ ਹੋਈ ਸਾਡੇ ਨਾਲ, ਜਿੰਨੇ ਟਾਈਮ ਤੋਂ ਸਾਡੀ ਕਸਟਡੀ 'ਚ ਸੀ ਕੋਈ ਇੱਦਾਂ ਦੀ ਗੱਲ ਨਹੀਂ।
ਕੋਈ ਜਦੋਂ ਕਸਟਡੀ ਵਿੱਚ ਸੀ, ਇਹਦਾ ਕੋਈ ਫੋਨ ਤਾਂ ਨਹੀਂ ਆਇਆ ਇਸ ਲੜਕੀ ਦਾ, ਹਰਪ੍ਰੀਤ ਹੈਰੀ ਦਾ? ਨਹੀਂ, ਨਹੀਂ ਆਇਆ।
ਜੀ ਨਹੀਂ, ਨਹੀਂ, ਹਰਪ੍ਰੀਤ ਇਹ ਨਹੀਂ ਹੈ।
ਇੰਸਪੈਕਟਰ ਸਾਹਿਬ, ਤੁਸੀਂ ਐਜ਼ ਏ ਪੁਲਿਸ ਅਫਸਰ ਔਰ ਇੱਕ ਪੁਲਿਸ ਦਾ ਜਿਹੜਾ ਹੈੱਡਕੁਆਟਰ ਹੈ, ਲਾਈਕ ਪੁਲਿਸ ਜਿਹੜਾ ਸਟੇਸ਼ਨ, ਜਾਣੀ ਕਿ ਜਿਹਨੂੰ ਤੁਸੀਂ SHO ਆਪ ਜੀ ਹੋ, ਬਾਹਰ ਬੈਠੇ ਲੋਕਾਂ ਨੂੰ ਕੀ ਕਰ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਦੋਰਾਹੇ ਦੇ ਨਾਲ ਤੁਹਾਡੇ ਕੋਲ ਮੇਰੇ ਖਿਆਲ ਕੇ 50-60 ਪਿੰਡ ਜ਼ਰੂਰ ਹੋਣਗੇ ਜਿਨ੍ਹਾਂ ਦੇ ਤੁਸੀਂ SHO ਹੋਵੋਗੇ? ਕਿੰਨੇ ਪਿੰਡ ਨੇ ਤੁਹਾਡੇ ਥੱਲੇ?
ਜੀ ਮੈਂ ਤੁਹਾਡੇ, ਹਾਂਜੀ, ਦੇਖੋ, ਦੋਰਾਹਾ ਦੇ ਵਿੱਚ 25 ਪਿੰਡ ਪੈਂਦੇ ਆ ਜੀ, ਤੇ ਦੋਰਾਹਾ ਸ਼ਹਿਰ ਹੈ ਉਹ ਪੈਂਦਾ ਥਾਣੇ ਦੇ ਅੰਦਰ।
ਕਿੰਨੇ ਪਿੰਡ ਨੇ ਆਪ ਜੀ ਥੱਲੇ? ਜੀ ਹਾਂ, 25 ਪਿੰਡ ਦੇ ਇੱਕ ਦੋ ਚੌਂਕੀਆਂ ਵੀ ਹੋਣਗੀਆਂ?
ਜੀ, ਚੌਂਕੀ ਹੈ।
ਚੌਂਕੀਆਂ। ਤਾਂ ਤੁਸੀਂ ਦੋਰਾਹਾ ਦੇ ਜਿਹੜੇ ਆਸ-ਪਾਸ ਪਿੰਡਾਂ ਦੀ ਮਤਲਬ ਲੁੱਕ ਆਫਟਰ ਕਰਦੇ ਹੋ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਉਹਨਾਂ ਨੂੰ, ਕੋਈ ਸਮੱਸਿਆ ਹੋਵੇ ਤੁਹਾਡੇ ਨਾਲ?
ਜੀ, ਮੇਰਾ ਇਹੀ ਸੰਦੇਸ਼ ਹੈ ਲੋਕਾਂ ਨੂੰ ਕਿ ਜਦੋਂ ਇੱਦਾਂ ਦੀ ਕੋਈ ਵੀ, ਜਿੱਦਾਂ ਇਹ ਘਟਨਾ ਅਸੀਂ ਦੇਖੀ ਹੈ, ਇਹ ਬੜੀ ਦਿਲ ਨੂੰ ਦਹਿਲਾਉਣ ਵਾਲੀ ਹੈ।
ਹੂੰ
ਇੱਕੋ ਹੀ ਘਟਨਾ ਦੇ ਨਾਲ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਘਰ ਤਬਾਹ ਹੋਏ ਨੇ। ਕਿਸੇ ਨੇ ਆਪਣੀ ਜ਼ਮੀਨ ਵੇਚ ਕੇ, ਕਿਸੇ ਨੇ ਆਪਣੀ ਮਾਂ ਦੇ ਗਹਿਣੇ ਗਿਰਵੀ ਰੱਖ ਕੇ, ਤੇ ਪਤਾ ਨਹੀਂ ਕਿਸੇ ਨੇ ਕੀ ਕੀ ਵੇਚ ਕੇ ਪੈਸੇ ਇਕੱਠੇ ਕਰਕੇ ਉਹ ਦਿੱਤੇ ਸੀਗੇ।
ਹੂੰ ਹੂੰ ਹੂੰ
ਜੇਕਰ ਤੁਹਾਡਾ ਬਾਹਰ ਜਾਣ ਦਾ ਸੁਪਨਾ ਤਾਂ ਸਹੀ ਰਸਤਾ ਚੂਜ਼ ਕਰੋ।
ਹੂੰ ਹੂੰ
ਇੱਦਾਂ ਕਿਸੇ ਨਾਲ ਰਿਸ਼ਤਾ ਕਰਕੇ ਆਪਾਂ ਬਾਹਰ ਜਾਣ ਦੇ ਸੁਪਨੇ ਨਾ ਦੇਖੀਏ, ਤੇ ਜੇ ਰਿਸ਼ਤਾ ਕਰਦੇ ਵੀ ਹਾਂ ਤਾਂ ਉਹਨੂੰ ਪ੍ਰੋਪਰ ਆਪਾਂ ਵੈਰੀਫਾਈ ਕਰੀਏ, ਉਹਦਾ ਅੱਗਾ ਪਿੱਛੇ ਦੇਖੀਏ ਵੀ ਉਹ ਕਿੱਦਾਂ ਦਾ ਪਰਿਵਾਰ ਹੈ, ਕਿੱਦਾਂ ਦਾ ਨਹੀਂ, ਉਹਦੇ ਬਾਰੇ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਹੀ ਅੱਗੇ ਆਪਾਂ ਸਟੈਪ ਲਈਏ।
ਜੀ ਇੰਸਪੈਕਟਰ ਸਾਹਿਬ, ਕੋਈ ਹੋਰ ਵਿਕਟਮ ਵੀ ਆਇਆ ਪਿਛਲੇ ਕੁਝ ਕੋ ਜਦੋਂ ਦਾ ਰਿਮਾਂਡ ਲਿਆ ਹੈ, ਤੁਹਾਡੇ ਤੱਕ ਕੋਈ ਕਾਲ ਆਈ ਹੈ ਕਿ ਸਾਡੇ ਨਾਲ ਵੀ ਇਹਨਾਂ ਠੱਗੀ ਮਾਰੀ ਹੈ, ਭਾਵੇਂ ਕਿ ਤੁਹਾਡੇ ਜ਼ਿਲ੍ਹੇ ਨਾਲ ਸੰਬੰਧਿਤ ਨਹੀਂ ਹੈ ਪਰ ਫਿਰ
ਜੀ, ਸਾਡੇ ਕੋਲ ਆਏ ਆ ਜੀ, ਸਾਡੇ ਕੋਲ ਮਤਲਬ ਅਸੀਂ ਬੁਲਾ ਵੀ ਰਹੇ ਹਾਂ ਤੇ ਲੋਕ ਆ ਰਹੇ ਆ ਜੀ ਸਾਡੇ।
ਆ ਰਹੇ ਨੇ? ਹੁਣ ਤੱਕ ਕਿੰਨੀ ਗਿਣਤੀ ਹੋ ਚੁੱਕੀ ਹੈ?
ਸਾਡੇ ਕੋਲ 7 ਪਾਰਟੀਆਂ ਹਜੇ ਤੱਕ ਸਾਡੇ ਕੋਲ ਆ ਚੁੱਕੇ ਆ ਜੀ।
7 ਆ ਚੁੱਕੀ ਹੈ। ਸੋ ਇਸ ਇੰਟਰਵਿਊ ਦੌਰਾਨ ਅਸੀਂ ਵੀਕਐਂਡ ਹੈ, ਬਾਅਦ ਵਿੱਚ ਆਪ ਜੀ ਨੂੰ ਫਿਰ ਬੇਨਤੀ ਕਰਾਂਗੇ ਕਿ ਗੱਲਬਾਤ ਜਿਹੜੀ ਅਸੀਂ ਫਿਰ ਕਰਨ ਦੀ ਕੋਸ਼ਿਸ਼ ਕਰੀਏ। ਮੇਰੇ ਖਿਆਲ ਕਿ ਇੱਕ ਹਫ਼ਤੇ ਦਾ ਅਸੀਂ ਸਮਾਂ ਲੈ ਰਹੇ ਹਾਂ, ਹੋਮ ਮਿਨਿਸਟਰੀ ਨਾਲ ਗੱਲਬਾਤ ਕਰ ਰਹੇ ਹਾਂ। ਇਹ ਪੁਲਿਸ ਜਿਹੜਾ ਤੁਹਾਡਾ, ਮਾਫ ਕਰਨਾ, ਜਿਹੜਾ ਪਾਸਪੋਰਟ ਹੈ ਇਹ ਗਵਰਨਮੈਂਟ ਦੀ ਪ੍ਰਾਪਰਟੀ ਹੈ, ਜਿਹੜੀ ਇੱਕ ਕਾਪੀ ਸਾਨੂੰ ਇਹਨਾਂ ਨੇ ਪ੍ਰੋਵਾਈਡ ਕੀਤੀ ਹੈ ਆਪਣੇ ਰਾਜਵਿੰਦਰ ਨੇ, ਉਹਦੀ ਕੋਈ ਫੋਟੋ ਕਾਪੀ ਸੀ ਪਾਸਪੋਰਟ ਦੀ। ਉਹ ਅਸੀਂ ਮੈਂ ਹੋਮ ਮਿਨਿਸਟਰੀ ਨੂੰ, ਫੋਰਨ ਅਫੇਅਰ ਮਿਨਿਸਟਰ ਨੂੰ ਹੈਂਡਓਵਰ ਕਰ ਰਹੇ ਹਾਂ, ਕੌਂਸਲ ਜਨਰਲ ਨੂੰ, ਤਾਂ ਕਿ ਪਾਸਪੋਰਟ ਜਿਹੜਾ ਹੈ ਫੌਰਨ ਸਸਪੈਂਡ ਕੀਤੇ ਜਾ ਸਕੇ।
ਜੀ ਜੀ,
ਸੋ ਜੋ ਵੀ ਬਣਦੀ ਕਾਰਵਾਈ ਹੈ ਕਾਨੂੰਨ ਦੇ ਮੁਤਾਬਕ, ਤੁਹਾਡਾ ਜਿਹੜਾ ਰੋਲ ਹੈ ਬਹੁਤ ਅੱਛਾ ਹੈ, ਤੁਸੀਂ ਇਨਸਾਫ ਦਿੱਤਾ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ। ਬੜੀ ਰਿਸਕੀ ਜੌਬ ਹੈ ਪੁਲਿਸ ਫੋਰਸ ਦੀ। ਪੁਲਿਸ ਭਾਵੇਂ ਕਿਸੇ ਵੀ ਦੇਸ਼ ਦੀ ਹੋਵੇ, ਜਿੰਨੇ ਤੱਕ ਪਬਲਿਕ ਨਹੀਂ ਸਾਥ ਦੇਵੇਗੀ ਪੁਲਿਸ ਦਾ, ਤਾਂ ਉਨਾ ਚਿਰ ਕ੍ਰਾਈਮ ਨਹੀਂ ਹਟੂਗਾ। ਅਤੇ ਕ੍ਰਾਈਮ ਜਿਹੜਾ ਆ ਤਦੇ ਹਟੂਗਾ ਜੇ ਪੁਲਿਸ ਜਿਹੜੀ ਆ ਫੋਰਸ ਲੋਕਾਂ ਦੀ ਤਰਜਮਾਨੀ ਕਰੇ। ਅਤੇ ਪੁਲਿਸ ਇਨਸਾਫ ਦੇਣ ਨੂੰ ਤਿਆਰ ਹੈ, ਪਰ ਸਾਡੇ ਲੋਕ ਜਿਹੜੇ ਆ ਉਹ ਪੁਲਿਸ ਤੱਕ ਅਪਰੋਚ ਨਹੀਂ ਕਰਦੇ। ਸਾਡੇ ਲੋਕ ਕਹਿੰਦੇ ਆ ਕਿ ਇਹ ਜੀ ਪੁਲਿਸ ਦਾ ਟਾਊਟ ਹੈ, ਪਰ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਜੇ ਤੁਸੀਂ ਕ੍ਰਾਈਮ ਰੋਕਣਾ ਤਾਂ ਜੋ ਤੁਸੀਂ ਸੰਦੇਸ਼ ਦਿੱਤਾ ਅੱਜ ਦੇ ਪ੍ਰੋਗਰਾਮ ਵਿੱਚ ਬਹੁਤ ਵਧੀਆ ਲੱਗਾ ਕਿ ਲੋਕਾਂ ਨੂੰ ਜ਼ਰੂਰ ਦੇਖਭਾਲ ਕਰਨੀ ਚਾਹੀਦੀ ਹੈ, ਲੋਕਾਂ ਨੂੰ ਪੁੱਛਗਿੱਛ ਕਰਕੇ ਹੀ ਰਿਸ਼ਤਾ ਕਰਨਾ ਚਾਹੀਦਾ ਆ, ਨਾ ਕਿ ਜਲਦੀ ਵਿੱਚ ਆਣ ਕੇ ਲੁਕ ਛੁਪ ਕੇ ਫਟਾਫਟ ਸਾਡਾ ਬੱਚਾ ਬਾਹਰ ਚੱਲ ਜਾਊਗਾ ਤਾਂ ਫਟਾਫਟ ਤੁਸੀਂ ਪੈਸੇ ਕਢਾ ਕੇ ਦੇ ਦਿਓ, ਐਟਲੀਸਟ ਸਮੇਂ ਸਿਰ। ਔਰ ਮੈਨੂੰ ਹੈਰਾਨੀ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲੀ ਸਟੋਰੀ ਨਹੀਂ ਕਵਰ ਕੀਤੀ ਹੈ, ਮੈਂ ਤਕਰੀਬਨ ਕਰਦਾ ਸਟੋਰੀਆਂ ਕਵਰ, ਕਿ 7 ਲੋਕਾਂ ਤੋਂ ਵੀ ਉੱਪਰ ਗਿਣਤੀ ਜਿਹੜੀ ਹੋ ਚੁੱਕੀ ਹੈ, ਹਾਲੇ ਪਤਾ ਨਹੀਂ ਕਿੰਨੇ ਕੁ ਲੋਕ ਇਹਦੇ ਵਿਕਟਮ ਹੋਣਗੇ। ਬੜੀ ਮਿਹਰਬਾਨੀ ਇੰਸਪੈਕਟਰ ਸਾਹਿਬ, ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। All the best.
Thank you so much sir, thank you.
Thank you.
ਫਿਰ ਵੀ ਤੁਸੀਂ ਸੁਣ ਸਕਦੇ ਹੋ ਆਪਣਾ ਮਨਪਸੰਦ ਰੇਡੀਓ ਲਾਈਵ ਫੋਨ ਦੇ ਉੱਤੇ। ਹੁਣੇ ਕਰੋ ਕਾਲ 647 247।